ਸੰਭਰਾਣਾ ਦੇ ਨਜ਼ਦੀਕੀ ਪਿੰਡ ਰੋਲੇ ਦੇ ਵਿੱਚ ਚਾਇਨਾ ਡੋਰ ਨਾਂ ਨੌਜਵਾਨ ਤਰਨਜੋਤ ਸਿੰਘ ਦੀ ਮੌਤ ਹੋਣ ਨਾਲ ਪਿੰਡ ਵਿੱਚ ਸੋਗ ਦੀ ਲਹਿਰ ਹੈ ਪੋਸਟਮਾਰਟਮ ਤੋਂ ਬਾਅਦ ਮਿਤਕ ਨਿਊ ਪਿੰਡ ਲਿਆਂਦਾ ਗਿਆ ਜਿੱਥੇ ਮਾਹੌਲ ਇੰਨਾ ਗਮਗੀਨ ਹੋ ਗਿਆ ਕਿ ਮਾਪੇ ਦਾ ਹਾਲ ਤਾਂ ਕਿਸੇ ਤੋਂ ਵੇਖਿਆ ਨਹੀਂ ਜਾ ਰਿਹਾ ਪਿੰਡ ਵਾਸੀਆਂ ਨੇ ਦੱਸਿਆ ਕਿ ਤਰਨਜੋਤ ਸਿੰਘ ਦੀ ਅਚਾਨਕ ਮੌਤ ਨਾਲ ਹਰ ਕੋਈ ਸਦਮੇ ਦੇ ਵਿੱਚ ਹੈ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ ਤੇ ਨੌਜਵਾਨ ਦੀ ਮਾਂ ਪਿਓ ਤੇ ਹੋਰ ਪਰਿਵਾਰਾਂ ਦਾ ਹਾਲ ਵੇਖ ਲੋਕਾਂ ਦੀਆਂ ਵੀ ਅੱਖਾਂ ਭਰ ਆਈਆਂ ਨੇ ਕਈ ਚਾਹੇ ਉਹ ਚైనా ਡੋਰਾ ਸੱਡੀ ਚਾਹੇ ਇੰਡੀਆ ਡੋਰਾ ਟੋਟਲੀ ਪਤੰਗ ਬਾਈ ਜਿਹੜੀ ਬੈਨ ਹੋਣੀ ਚਾਹੀਦੀ ਹੈ ਜਿੰਮ ਕੇ ਜਿچھے ਬੱਚਾ ਤੁਹਾਡੇ ਕੋਲ ਖੇਲਦਾ ਵੀ ਰਿਆ ਹੋਣਾ ਹਾਂਜੀ ਸਾਡੇ ਜਦੋਂ ਉਹ ਤੁਹਾਡੇ ਜਿੰਨੀ ਹੈ ਤਾਂ ਕਿਸ ਤਰ੍ਹਾਂ ਦਾ ਲੱਗਦਾ ਹਨੂ ਤਾਂ ਕਾਟਾ ਹੀ ਬਹੁਤ ਵੱਡਾ ਪੈ ਗਈ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਕਾਟਾ ਪੈ ਗਈ ਹੁਣ ਆਸੀਂ ਮੋਟਰਸਾਈਕਲ ਵੀ ਦੇਖਿਆ ਸੀ ਮੋਟਰਸਾਈਕਲ ਕਿੱਥੇ ਨੂੰ ਜਾ ਰਹੀ ਸੀ ਕੀ ਕਿੱਥੋਂ ਆ ਰਹੀ ਸੀ ਬੱਚਾ ਸਕੂਲ ਚ ਪ੍ਰੀ ਬੋਰਡ ਦਾ ਪੇਪਰ ਦੇ ਕੇ ਕਰਨੂ ਆ ਰਿਹਾ ਸੀਗੇ ਆਪਣੇ ਭਰਾ ਨਾਲ ਆ ਰਿਹਾ ਸੀਗੇ ਮੋਟਰਸਾਈਕਲ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਪਿੰਡ ਦੇ ਵਿੱਚ ਪੂਰੇ ਸੋਗ ਦਾ ਮਾਹੌਲ ਆਈ ਪੂਰੇ ਪਿੰਡ ਦੇ ਵਿੱਚ ਕੀ ਪੂਰਾ ਸਮਰਾਲਾ ਹਲਕੇ ਜੇ ਸੋਗ ਦਾ ਲਹਿਰ ਆਈ ਪੂਰੇ ਰੋਡ ਜਾਮ ਵੀ ਕੀਤਾ ਗਿਆ ਹਾਂਜੀ ਉਸ ਤੋਂ ਬਾਅਦ ਕੀ ਕੀਤਾ ਪ੍ਰਸ਼ਾਸਨਾਂ ਕੀ ਗੱਲ ਬੋਲੀ ਪ੍ਰਸ਼ਾਸਨ ਤਾਂ ਅਸੀਂ ਦਰਵਾਜ਼ਾ ਦੇ ਕੇ ਗਏ ਜੀ ਚਲੋ ਵੀ ਅਸੀਂ ਹੱਲ ਕਰਾਂਗੇ ਪਰ ਚੀਜ਼ਾਂ ਦਾ ਹੱਲ ਹੁੰਦਾ ਦਿਖਦਾ ਨਹੀਂ ਹੁੰਦਾ ਇਹ ਚੀਜ਼ਾਂ ਅਸੀਂ ਤਾਂ ਪਤੰਗਬਾਜ਼ੀ ਟੋਟਲੀ ਬੈਨ ਹੋਣੀ ਚਾਹੀਦੀ ਆਈ ਇੱਕ ਰੋ ਕੱਲਾ ਹੀ ਸੀਗਾ ਕੋਈ ਹਾਂਜੀ ਬਿਲਕੁਲ ਕੱਲਾ ਬੱਚਾ ਸੀਗਾ ਜੀ ਪਿਤਾ ਜੀ ਕੀ ਕਰਦੇ ਪਿਤਾ ਜੀ ਦਾ ਕਦਾ ਕਾਰੋਬਾਰ ਸੀਗਾ ਜੀ। ਸੋਨੇ ਸਰਪੰਚ ਵੀ ਤੇ ਹਾਂ ਜੀ ਮੌਜੂਦਾ ਸਰਪੰਚ ਹੈ ਜੀ ਇਸ ਟਾਈਮ। ਤੁਮ ਜੀ ਸਰਪੰਚ ਹਾਂ। ਹਾਂ ਜੀ ਮੈਂ ਕਰੀ ਸੀਗਾ ਜੀ। ਹੁਣ ਉਹਧੂ ਘਰ ਟਾਈਮ ਉਸ ਸੰਸਕਾਰ ਸੰਸਕਾਰ ਗਏ ਹੋਏ ਡੈਡ ਬਡੀ ਤੇ ਪੋਸਟਮਾਰਟਮ ਵਾਸਤੇ ਸੁਣਾਲੇ। ਅੱਜ ਤੇ ਬਖੜੇ ਹੀ ਹੁਣ ਇਹ ਜਗ੍ਹਾ ਵੀ ਉਹਨਾਂ ਦੀ ਖੁਦ ਕੋਠੀ ਉਸੇ ਮੁੰਡੇ ਦੀ ਸੀ ਵੀ ਬਣਾ ਰਹੀ ਤਿਆਰ ਹੋ ਰਹੀ ਸੀ। ਉਹਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਕਦੋਂ। ਸਾਨੂੰ ਕੋਈ 1:00 ਵਜੇ ਦੇ ਕਰੀਬ ਕਰੀਬ ਪਤਾ ਲੱਗਿਆ। ਅੱਜ ਮੇਰੇ ਪਿੰਡ ਦਾ ਹੀ ਸੀ ਕਿੱਥੋਂ ਆ ਰਿਹਾ ਸੀ ਕੀ ਨਾਂ ਸੀ ਇਹ ਆਪਣੇ ਸਮਰਾਲੇ ਸੈਂਟੀਨਲ ਸਕੂਲ ਆ ਜੀ ਬਾਈਪਾਸ ਤੇ ਉੱਥੋਂ ਟੇਪਰ ਦੇ ਕੇ ਆ ਰਿਹਾ ਸੀ ਬੱਚਾ ਜਦੋਂ ਰਸਤੇ ਵਿੱਚ ਆ ਗਿਆ ਸੀ ਦੇ ਭਰਾ ਦਾ ਮੁੰਡਾ ਨੂੰ ਨਾਲ ਲੈ ਕੇ ਆ ਰਿਹਾ ਸੀ ਉਦੋਂ ਰਸਤੇ ਵਿੱਚ ਚੈਨਾ ਟੂਰ ਨੇ ਨੂੰ ਲਪੇਟੇ ਚ ਲੈ ਲਿਆ ਤੇ ਉਪਰ ਬਾਅਦ ਇਹਦੀਆਂ ਸਾਰੀ ਲੋਕ ਕਰਦਣਾ ਸਾਰੀ ਵੱਡੀ ਗਈ ਮੌਕੇ ਤੇ ਨੂੰ ਸਰਕਾਰੀ ਹਸਪਤਾਲ ਵੀ ਲੈ ਕੇ ਗਏ ਪਰ ਉੱਥੇ ਡਾਕਟਰ ਨੇ ਜਵਾਬ ਦਿੱਤਾ ਕਿ ਮੇਰੇ ਤੱਕ ਕੋਈ ਸਰਤ ਜੀ ਜਿੰਨੇ ਕੀ ਵੀ ਪਸੰਦ ਲੱਗਿਆ ਕਿ ਉਹਨੂੰ ਪੇਸ਼ਾ ਜੀ ਉਹ ਸਰਪੰਚ ਹਾਂਜੀ ਸਰਪੰਚ ਨੇ ਇਹਨਾਂ ਦੇ ਪਿਤਾ ਸਾਹਿਬ ਸਰਪੰਚ ਨੇ ਕਿਹਦੀ ਚੈਨਾ ਡੋਰ ਰੋਕਦੀ ਹੈ ਕਿਹਨੂੰ ਦੋਸ਼ੀ ਮੰਨਦੇ ਨੇ ਇੱਕ ਦਿਨ ਪਹਿਲਾਂ ਇਹਨਾਂ ਦੇ ਪਿਤਾ ਸਾਹਿਬ ਨੇ ਅਨਾਊਂਸਮੈਂਟ ਵੀ ਕਰਵਾਈ ਹੈ ਕਿ ਚੈਨਾ ਡੋਰ ਬੰਦ ਕੀਤੀ ਜਾਵੇ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਇਸ ਕਰਕੇ ਉਹ ਵੀ ਇਸ ਟੀ ਵਿਚਾਰੇ ਬੈਠੇ ਨੇ ਉਹਨਾਂ ਨੂੰ ਪਤਾ ਕਿ ਦੀ ਅਨਗੈਦੀ ਕੀ ਦੀ ਹੋ ਰਹੀ ਹੈ ਸਰਕਾਰ ਦੀ ਪ੍ਰਸ਼ਾਸਨ ਦੀ ਅਨਗੈਦੀ ਹੈਗੀ ਹੈ ਇਹਨਾਂ ਨੂੰ ਵੱਡੇ ਲੈਵਲ ਤੇ ਕਾਰਵਾਈ ਕਰਨੀ ਚਾਹੀਦੀ ਹੈ ਪਤੰਗਬਾਜ਼ੀ ਬੰਦ ਕਰਨੀ ਚਾਹੀਦੀ ਹੈ ਚੈਨਾ ਡੋਰ ਤੇ ਵੀ ਸਖਤ پابੰਦੀ ਚਾਹੀਦੀ ਹੈ ਉਹ ਦੇਖਿਆ ਜਦੋਂ ਰੈੱਡ ਬੋਡੀ ਮੁੰਡੇ ਜਿਹੜੇ ਹੋਏ ਜੀ ਨਾ ਉਹ ਵੀ ਅੰਕਿਤ ਦਾ ਬਹੁਤ ਦੇਖੇ ਦੇਖਿਆ ਨਜ਼ਾਰਾ ਠੀਕ ਹੈ। ਬਸ ਇਹੀ ਕਹਿ ਸਕਦੇ ਆ ਜੀ ਕਿਸੇ ਦਾ ਜਵਾਨ ਪੁੱਤ ਮਰ ਗਿਆ ਜੀ ਤੋਂ ਵੱਡਾ ਦੁੱਖ ਕੀ ਹੋਊਗਾ। ਜਾਣ ਜੀ ਸਾਨੂੰ ਬਹੁਤ ਦੁੱਖ ਆ। ਸਰਕਾਰ ਨੂੰ ਚਾਹੀਦਾ ਤੇ ਧਿਆਨ ਦੇਣਾ ਚਾਹੀਦਾ ਜੀ ਹੋਰ ਕਿਸੇ ਦੇ ਮਾਪ ਪੁੱਤ ਦਾ ਚਿਰਾਗ ਨਾ ਬੁਝੇ ਇਸ ਕਰਕੇ ਧਿਆਨ ਦੇਣਾ ਚਾਹੀਦਾ। ਇਕੱਲਾ ਮੁੰਡਾ ਸੀ ਜੀ। ਇਕੱਲਾ ਹੀ ਮੁੰਡਾ ਨਹੀਂ। ਇਕੱਲੇ ਪੁੱਤ ਸੀ ਬਾਹਰ ਆ ਜੀ। ਸਰਕਾਰ ਨੂੰ ਹਾਂ ਜੀ ਸਰਕਾਰ ਰਹੇ। ਸਰਕਾਰ ਜੀ 12 ਵਜੇ bye